ਸਤਿ ਸ੍ਰੀ ਅਕਾਲ ਜੀ। ਕੀ ਤੁਸੀਂ ਕਦੇ ਕਿਸੇ ਅਜਿਹੇ ਚਮਤਕਾਰ ਦੀ ਕਹਾਣੀ ਸੁਣੀ ਹੈ, ਜੋ ਸੁਣ ਕੇ ਦਿਲ ਨੂੰ ਸਕੂਨ ਮਿਲ ਜਾਵੇ ਅਤੇ Waheguru ਤੇ ਵਿਸ਼ਵਾਸ ਹੋਰ ਡੂੰਘਾ ਹੋ ਜਾਵੇ? ਅੱਜ ਅਸੀਂ ਤੁਹਾਨੂੰ ਗੁਰੂ ਨਾਨਕ ਦੇਵ ਜੀ ਦੀ ਇੱਕ ਅਜਿਹੀ ਸਾਖੀ ਸੁਣਾਉਣ ਜਾ ਰਹੇ ਹਾਂ, ਜਿਸ ਵਿੱਚ ਇੱਕ ਬਾਂਝ ਔਰਤ, ਜਿਸ ਦੀ ਜ਼ਿੰਦਗੀ ਵਿੱਚ ਮਾਂ ਬਣਨ ਦੀ ਉਮੀਦ ਖਤਮ ਹੋ ਚੁੱਕੀ ਸੀ, ਨੂੰ ਗੁਰੂ ਜੀ ਨੇ ਔਲਾਦ ਦਾ ਸੁੱਖ ਬਖਸ਼ਿਆ। ਇਹ ਕਹਾਣੀ ਸੁਣ ਕੇ ਤੁਸੀਂ ਵੀ ਸੋਚੋਗੇ, ਵਾਹ, ਇਹ ਤਾਂ ਸੱਚਮੁੱਚ Waheguru ਦੀ ਕਿਰਪਾ ਹੈ। ਤਾਂ ਆਓ ਸ਼ੁਰੂ ਕਰਦੇ ਹਾਂ ਅਤੇ ਇਸ ਸਾਖੀ ਨੂੰ ਪੂਰੀ ਸੁਣਨ ਲਈ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖੋ। ਇਹ ਕਹਾਣੀ ਉਸ ਸਮੇਂ ਦੀ ਹੈ ਜਦੋਂ ਗੁਰੂ ਨਾਨਕ ਦੇਵ ਜੀ ਆਪਣੀਆਂ ਉਦਾਸੀਆਂ ਦੌਰਾਨ ਲੋਕਾਂ ਦੇ ਦੁੱਖ, ਦਰਦ ਦੂਰ ਕਰਦੇ ਸਨ। ਇੱਕ ਪਿੰਡ ਵਿੱਚ ਇੱਕ ਗਰੀਬ ਔਰਤ ਰਹਿੰਦੀ ਸੀ, ਜਿਸ ਦਾ ਨਾਮ ਸੀ ਮਾਈ ਸੁੰਦਰੀ। ਉਸ ਦੇ ਵਿਆਹ ਨੂੰ ਕਈ ਸਾਲ ਬੀਤ ਚੁੱਕੇ ਸਨ, ਪਰ ਉਸ ਦੀ ਗੋਦ ਸੁੰਨੀ ਸੀ। ਪਿੰਡ ਵਾਲੇ ਉਸ ਨੂੰ ਬਾਂਝ ਕਹਿ ਕੇ ਤਾਨੇ ਮਾਰਦੇ, ਹਰ ਰੋਜ਼ ਉਸ ਦੇ ਦਿਲ ਤੇ ਜਿਵੇਂ ਸੈਂਕੜੇ ਤੀਰ ਵੱਜਦੇ। ਮਾਈ ਸੁੰਦਰੀ ਨੇ ਹਰ ਮੰਦਰ, ਹਰ ਦਰਗਾਹ, ਹਰ ਤੀਰਥ ਤੇ ਜਾ ਕੇ ਅਰਦਾਸਾਂ ਕੀਤੀਆਂ। ਉਸਨੇ ਵਰਤ ਰੱਖੇ, ਮੰਨਤਾਂ ਮੰਨੀਆਂ, ਪਰ ਕੁਝ ਨਾ ਹੋਇਆ। ਉਸ ਦੀਆਂ ਅੱਖਾਂ ਵਿੱਚ ਹੁਣ ਅਸ਼ਕਾਂ ਤੋਂ ਇਲਾਵਾ ਕੁਝ ਨਹੀਂ ਸੀ। ਪਰ ਫਿਰ ਇੱਕ ਦਿਨ ਪਿੰਡ ਵਿੱਚ ਖਬਰ ਫੈਲੀ ਕਿ ਸੱਚੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਪਿੰਡ ਵਿੱਚ ਪਧਾਰੇ ਹਨ। ਮਾਈ ਸੁੰਦਰੀ ਦੇ ਦਿਲ ਵਿੱਚ ਇੱਕ ਚਮਕ ਜਾਗੀ। ਉਹ ਦੌੜਦੀ ਹੋਈ ਗੁਰੂ ਜੀ ਦੇ ਚਰਨਾਂ ਵਿੱਚ ਜਾ ਡਿੱਗੀ। ਰੋਂਦੀ ਹੋਈ ਬੋਲੀ, ਹੇ ਸੱਚੇ ਪਾਤਸ਼ਾਹ, ਮੇਰੀ ਜ਼ਿੰਦਗੀ ਸੁੰਨੀ ਹੈ। ਮੈਨੂੰ ਮਾਂ ਬਣਨ ਦਾ ਸੁੱਖ ਦਿਓ, ਨਹੀਂ ਤਾਂ ਮੇਰਾ ਜੀਣਾ ਵਿਅਰਥ ਹੈ। ਗੁਰੂ ਜੀ ਨੇ ਉਸ ਵੱਲ ਮਮਤਾ ਭਰੀ ਨਜ਼ਰ ਨਾਲ ਦੇਖਿਆ। ਉਹਨਾਂ ਦੀ ਮੁਸਕਾਨ ਵਿੱਚ ਜਿਵੇਂ ਸਾਰੇ ਸੰਸਾਰ ਦਾ ਸਕੂਨ ਸਮਾਇਆ ਹੋਵੇ। ਗੁਰੂ ਜੀ ਨੇ ਫਰਮਾਇਆ, ਧੀਏ, Waheguru ਤੇ ਪੂਰਾ ਭਰੋਸਾ ਰੱਖ। ਜੋ ਉਸ ਦੀ ਮਰਜ਼ੀ ਉਹੀ ਹੁੰਦਾ ਹੈ। ਜਾ, ਤੇਰੀ ਅਰਦਾਸ ਪੂਰੀ ਹੋਵੇਗੀ। ਗੁਰੂ ਜੀ ਨੇ ਉਸ ਨੂੰ ਅਸੀਸ ਦਿੱਤੀ ਅਤੇ ਇੱਕ ਸੇਬ ਦੇ ਕੇ ਕਿਹਾ, ਇਸ ਨੂੰ ਸ਼ਰਧਾ ਨਾਲ ਖਾ ਅਤੇ Waheguru ਦਾ ਨਾਮ ਜਪ। ਮਾਈ ਸੁੰਦਰੀ ਨੇ ਉਸ ਸੇਬ ਨੂੰ ਅੱਖਾਂ ਨਾਲ ਲਾਇਆ ਅਤੇ ਘਰ ਜਾ ਕੇ ਸ਼ਰਧਾ ਨਾਲ ਖਾ ਲਿਆ। ਕੁਝ ਮਹੀਨਿਆਂ ਬਾਅਦ ਚਮਤਕਾਰ ਹੋਇਆ। ਮਾਈ ਸੁੰਦਰੀ ਦੀ ਗੋਦ ਹਰੀ ਹੋ ਗਈ। ਉਸਨੇ ਇੱਕ ਸੋਹਣੇ ਜਿਹੇ ਪੁੱਤਰ ਨੂੰ ਜਨਮ ਦਿੱਤਾ। ਪੂਰੇ ਪਿੰਡ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ। ਸਾਰੇ ਕਹਿਣ ਲੱਗੇ, ਇਹ ਗੁਰੂ ਨਾਨਕ ਜੀ ਦੀ ਕਿਰਪਾ ਹੈ। ਮਾਈ ਸੁੰਦਰੀ ਹਰ ਰੋਜ਼ ਗੁਰੂ ਜੀ ਦਾ ਸ਼ੁਕਰਾਨਾ ਕਰਦੀ ਅਤੇ ਕਹਿੰਦੀ, ਸੱਚੇ ਪਾਤਸ਼ਾਹ ਨੇ ਮੇਰੀ ਸੁਣ ਲਈ। ਤਾਂ ਜੀ, ਇਹ ਸੀ ਗੁਰੂ ਨਾਨਕ ਦੇਵ ਜੀ ਦੀ ਇੱਕ ਸੱਚੀ ਸਾਖੀ, ਜੋ ਸਾਨੂੰ ਸਿਖਾਉਂਦੀ ਹੈ ਕਿ ਜੇਕਰ ਅਸੀਂ ਪੂਰੀ ਸ਼ਰਧਾ ਅਤੇ ਵਿਸ਼ਵਾਸ ਨਾਲ Waheguru ਤੇ ਭਰੋਸਾ ਕਰੀਏ, ਤਾਂ ਕੋਈ ਵੀ ਅਰਦਾਸ ਅਧੂਰੀ ਨਹੀਂ ਰਹਿੰਦੀ।
ਹੁਣ ਤੁਸੀਂ ਦੱਸੋ ਕਿ ਤੁਹਾਨੂੰ ਇਹ ਸਾਖੀ ਸੁਣ ਕੇ Waheguru ਦੀ ਕਿਰਪਾ ਤੇ ਹੋਰ ਵਿਸ਼ਵਾਸ ਨਹੀਂ ਹੋਇਆ? ਹੇਠਾਂ ਕਮੈਂਟ ਵਿੱਚ ਜ਼ਰੂਰ ਸਾਂਝਾ ਕਰੋ ਕਿ ਤੁਸੀਂ ਵੀ ਕਦੇ ਅਜਿਹੇ ਕਿਸੇ ਚਮਤਕਾਰ ਦਾ ਹਿੱਸਾ ਬਣੇ ਹੋ।
ਜਾਂ ਤੁਹਾਡੇ ਨਾਲ ਕੋਈ ਸਾਖੀ ਜੁੜੀ ਹੈ। ਅਤੇ ਹਾਂ, ਜੇ ਤੁਹਾਨੂੰ ਇਹ ਸਾਖੀ ਪਸੰਦ ਆਈ, ਤਾਂ ਸਾਡੇ ਚੈਨਲ Guru Mariyada ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਲਾਈਕ ਕਰੋ, ਸ਼ੇਅਰ ਕਰੋ ਅਤੇ ਘੰਟੀ ਦਾ ਬਟਨ ਦਬਾਓ, ਤਾਂ ਜੋ ਅਜਿਹੀਆਂ ਸਾਖੀਆਂ ਅਤੇ ਸਿੱਖਿਆਵਾਂ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਆਓ ਮਿਲ ਕੇ ਗੁਰੂ ਜੀ ਦੇ ਸੁਨੇਹੇ ਨੂੰ ਹਰ ਦਿਲ ਤੱਕ ਪਹੁੰਚਾਈਏ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।